ਆਖਾਂ
ਬਿਰਥਾ
ਜੀ ਕੀ। ਜੀ ਕੀ
ਆਖਾਂ ਬਿਰਥਾ ਜੀ ਕੀ।
ਗੁਰ ਸੱਜਣ ਦੇ
ਮਿਲਾਏ ਜੀਓ।
ਗੁਰ ਸੱਜਣ ਦੇ
ਮਿਲਾਏ ਜੀਓ।
ਸੋਈ ਦਸ
ਉਪਦੇਸੜਾ।
ਸੋਈ ਦਸ
ਉਪਦੇਸੜਾ। ਮੇਰਾ ਮਨ ਅਨੰਤ ਨਾ ਕਹੂੰ ਜਾਏ ਜੀਓ। ਮੇਰਾ ਮਨ ਅਨੰਤ ਨਾ ਕਹੂੰ ਜਾਏ ਜੀਓ।
ਆਇਆ
ਦੂਰੋਂ ਚੱਲ ਕੇ ਆਇਆ, ਦੂਰੋਂ ਚੱਲ ਕੇ ਮੈਂ ਤੱਕੀ ਤੋ ਸ਼ਰਣਾਏ ਜੀਓ। ਮੈਂ ਤੱਕੀ ਤੋ ਸ਼ਰਣਾਏ ਜੀਓ।
ਹੋ ਆਇਆ
ਦੂਰੋਂ ਚੱਲ ਕੇ, ਹੋ ਆਇਆ ਦੂਰੋਂ ਚੱਲ ਕੇ।
ਹਿਤ
ਇਹ ਮਨ ਤੈ ਕੂ ਕੇ ਵਸਾਵਾਂ।
ਹਿਤ ਮਾਰਗ ਚੱਲੇ ਪਾਈ ਅੜੇ, ਹਿਤ ਮਾਰਗ ਚੱਲੇ ਪਾਈ ਅੜੇ। ਗੁਰ ਕਹੈ ਸੁਕਾਰ ਕਮਾਏ ਜੀਉ, ਕਮਾਏ ਜੀਉ।
ਗੁਰ ਕਹੈ ਸੋ ਕਾਰ ਕਮਾਏ ਜੀਉ, ਗੁਰ ਕਹੈ ਸੋ ਕਾਰ ਕਮਾਏ ਕਮਾਏ ਜੀਉ। ਹਿਤ ਮਾਰਗ
ਮਾਰਗ ਚੱਲੇ ਭਾਈ ਅੜੇ,
ਪਾਈ ਗੁਰ ਕਹੈ
ਸੋ ਕਾਰ ਕਮਾਏ ਜੀਉ।
ਗੁਰ ਕਹੈ ਸੋ ਕਾਰ
ਕਹੈ ਸੋ ਕਾਰ ਕਮਾਏ ਜੀਉ।
ਤਿਆਗੇ ਮਨ ਮਤੜੀ,
ਮਨ ਕੀ ਮਤੜੀ, ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਵਿਸਾਰੇ ਦੂਜਾ ਭਾਉ ਜੀਉ।
ਇਉ ਪਾਵੈ
ਹਰ
ਦਰ ਸਾਵੜਾ, ਇਉ ਪਾਵੇ ਹਰ ਦਰ ਸਾਵੜਾ।
ਨਹਿ
ਲੱਗੈ ਤਤੀ ਵਾਓ ਜੀਉ, ਨਹਿ ਲੱਗੈ ਤਤੀ
ਵਾਓ
ਜੀਉ।
ਹਉ ਆਇਆ ਦੂਰੋਂ ਚੱਲ ਕੇ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਣਾਏ ਜੀਉ।
ਮੈਂ ਤੱਕੀ
ਸ਼ਰਣਾਏ ਜੀਉ।
ਮੈਂ ਤੱਕੀ
ਤੋ ਸ਼ਰਣਾਏ ਜੀਉ।
ਹੋ ਆਇਆ
ਦੂਰੋਂ ਚੱਲ
ਕੇ, ਹੋ ਆਇਆ
ਦੂਰੋਂ ਚੱਲ ਕੇ।
ਹੋ ਆਪੋ
ਬੋਲ
ਨਾ ਜਾਣਦਾ,
ਹਉ ਆਪੋ ਬੋਲ ਨਾ ਜਾਣਦਾ। ਮੈਂ ਕਹਿਆ ਸਭ ਹੁਕਮਾ ਜੀਓ, ਮੈਂ ਕਹਿਆ ਸਭ ਹੁਕਮਾਓ ਹੁਕਮਾਓ ਜੀਓ। ਹਉ ਆਪੋ ਬੋਲ ਨਾ ਜਾਣਦਾ,
ਆਪੋ
ਆਪੋ ਬੋਲ ਨਾ ਜਾਣਦਾ,
ਮੈਂ ਕਹਿਆ ਸਭ
ਸਭ ਹੁਕਮਾਓ ਜੀਓ।
ਮੈਂ ਕਹਿਆ ਸਭ
ਸਭ ਹੁਕਮਾਓ ਜੀਓ। ਹਰ ਭਗਤ
ਹਰ ਭਗਤ ਖਜ਼ਾਨਾ ਬਖਸ਼ਿਆ, ਹਰ ਭਗਤ
ਭਗਤ ਖਜ਼ਾਨਾ ਬਖਸ਼ਿਆ,
ਬਖਸ਼ਿਆ। ਗੁਰੂ ਨਾਨਕ ਕੀਆ
ਕੀਆ ਪਸਾਓ ਜੀਓ।
ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਅੱਜ ਨਾਵੇਂ ਪਾਤਸ਼ਾਹ ਗੁਰੂ ਨਾਨਕ ਦਾ ਨਾਵਾਂ ਜਾਮਾ, ਹਿੰਦ ਦੀ ਚਾਦਰ ਤਿਲਕ ਜੰਜੂ ਦੇ ਰਾਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮਹਾਨ ਪ੍ਰਕਾਸ਼ ਗੁਰਪੁਰਬ ਹੈ। ਸਮੁੱਚੀਆਂ ਸਤਿਗੁਰਾਂ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਜਿਸ ਸਥਾਨ ਤੇ ਆਪਾਂ ਖਲੋਤੇ ਹਾਂ, ਇਹ ਉਹ ਮਹਾਨ ਪਵਿੱਤਰ ਸਥਾਨ ਹੈ ਜਿਸ ਧਰਤੀ ਤੇ ਗੁਰੂ ਜੋਤ ਅਠਵੰਜਾ ਸਾਲ ਆਪਣਾ ਨਿਵਾਸ ਰੱਖਿਆ। ਇਸੇ ਸਥਾਨ ਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਗ੍ਰਹਿ ਵਿਖੇ ਮਾਤ ਨਾਨਕੀ ਜੀ ਦੀ ਕੁੱਖੋਂ ਇੱਥੇ ਅਵਤਾਰ ਹੋਇਆ। ਸੰਨ ਸੋਲਾਂ ਸੌ ਇੱਕੀ ਈਸਵੀ ਦੇ ਵਿੱਚ ਸਤਿਗੁਰੂ ਜੀ ਨੇ ਅਵਤਾਰ ਧਾਰਨ ਕੀਤਾ। ਸਤਿਗੁਰੂ ਜੀ ਨੇ ਮਹਾਨ ਬਲੀਦਾਨ ਦੇ ਕੇ ਤਿਲਕ ਜੰਜੂ ਦੇ ਰੱਖਿਆ ਕੀਤੀ। ਹਿੰਦ ਦੀ ਚਾਦਰ ਬਣ ਕੇ ਸਤਿਗੁਰੂ ਜੀ ਨੇ ਜੋ ਔਰੰਗੇ ਵੱਲੋਂ ਹਿੰਦੁਸਤਾਨ ਦੀ ਪੱਤ ਲੁੱਟੀ ਜਾ ਰਹੀ ਸੀ, ਹਿੰਦ ਦੀ ਚਾਦਰ ਬਣ ਕੇ ਸਤਿਗੁਰੂ ਜੀ ਨੇ ਹਿੰਦੁਸਤਾਨ ਵਾਸੀਆਂ ਦੀ ਪੱਤ ਢੱਕੀ। ਇੱਕ ਵਿਦਵਾਨ ਦਾ ਕਥਨ ਹੈ, ਅਗਰ ਤੇਰੀ ਜੋਤ ਦੁਨੀਆ ਮੇਂ ਆਈ ਨਾ ਹੋਤੀ, ਜ਼ੁਲਮ ਵਾ ਜਬਰ ਕੀ ਸਫਾਈ ਨਾ ਹੋਤੀ, ਹਰ ਤਰਫ ਝੰਡਾ ਝੂਲ ਜਾਤਾ ਇਸਲਾਮ ਕਾ, हर जुबां पे कलमा होता इल्हाम का, अगर गुरु ने बाणी गाई ना होती तो वेदों की कानों में सुनाई ना होती। ऐसे महान ਪਰਉਪਕਾਰੀ ਸਤਿਗੁਰੂ, ਤਿਆਗ ਦੀ ਮੂਰਤ, ਹਿੰਦ ਦੀ ਚਾਦਰ, ਤਿਲਕ ਜੰਜੂ ਦੇ ਰਾਖੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਜਿੱਥੇ ਇੱਕ ਵਾਰ ਫੇਰ ਲੱਖ ਲੱਖ ਵਧਾਈ ਦਾਸ ਪੇਸ਼ ਕਰਦਾ ਹੈ, ਉਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਸ ਪਾਵਨ ਪਵਿੱਤਰ ਅਸਥਾਨ ਤੇ ਪਰਸੋਂ ਰੋਜ਼ ਤੋਂ ਹੀ ਸਮਾਗਮ ਚੱਲ ਰਹੇ ਨੇ। ਪਰਸੋਂ ਰੋਜ਼ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਸਾਹਿਬ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਸੰਗਤਾਂ ਨਾਲ ਮਿਲ ਕੇ ਨਗਰ ਕੀਰਤਨ ਸਜਾਏ ਗਏ, ਜੋ ਇੱਥੇ ਆ ਕਰਕੇ ਸਮਾਪਤੀ ਹੋਈ। ਅੱਜ ਅੰਮ੍ਰਿਤ ਵੇਲੇ ਤੋਂ ਵਿਸ਼ੇਸ਼ ਤੌਰ ਤੇ ਸਮਾਗਮ ਚੱਲ ਰਹੇ ਹਨ। ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਹਾਜ਼ਰੀਆਂ ਭਰ ਕੇ ਨਤਮਸਤਕ ਹੋ ਕੇ ਗੁਰੂ ਕੀਆਂ ਖੁਸ਼ੀਆਂ ਲੈ ਰਹੀਆਂ ਨੇ। ਉੱਥੇ ਮੈਂ ਬੇਨਤੀ ਕਰਾਂ, ਜਿੱਥੇ ਜਿੱਥੇ ਵੀ ਸੰਗਤ ਇਹ ਬੇਨਤੀ ਸੁਣ ਰਹੀ ਹੈ, ਭਾਈ ਜਿਹੜੇ ਨਸ਼ੇ ਕਰਦੇ ਹੋ ਨਸ਼ਿਆਂ ਦਾ ਕੋਹੜ ਵੱਢੀਏ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਲੜ ਲੱਗੀਏ, ਗੁਰੂ ਕੇ ਜਹਾਜ਼ੇ ਚੜ੍ਹੀਏ, ਅੰਮ੍ਰਿਤ ਛਕ ਕੇ ਖੰਡੇ ਬਾਟੇ ਦਾ ਗੁਰੂ ਕੇ ਧੀਆਂ ਪੁੱਤਰ ਬਣੀਏ, ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਲਈਏ, ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जी मैम, क्या नाम है, कहाँ से आए और कहाँ पहुँचे आप?
शालू मनचंदा, रोहतक हरियाणा से अमृतसर आए हैं गोल्डन टेम्पल देखने, और बाबा दीप सिंह जी के गुरुद्वारे भी गए थे कल। कल हमारा सारा दिन वहीं रहा, सुबह एक साढ़े ग्यारह बजे से लेकर शाम को साढ़े पाँच बज गए थे। वहाँ पर भी पूरा उत्साह था लोगों में। मैं तो फर्स्ट टाइम ही वहाँ देखा था कि चार बाणियों का पाठ होता है।
आज बहुत खास दिन है, आज श्री गुरु तेग बहादुर जी का प्रकाश।
आज श्री गुरु तेग बहादुर जी का प्रकाश पुरब है, उसके लिए सारी संगत को ढेर सारी बधाइयाँ। और इस चीज़ का उत्साह देखने से ही पता चल रहा है, शाम को दीप प्रज्वलन होंगे और आतिशबाजी होएगी। वो देखने का हमारा सौभाग्य तो नहीं, पर जिसका है उनके लिए बहुत बहुत खुशी का दिन है।
दर्शन दीदारे कर लिए?
सुबह अमृत वेला दर्शन किए, बहुत अच्छे दर्शन हुए, कोई पार्शियलिटी नहीं होती यहाँ पे। सबसे बड़ी चीज़ तो ये कहेंगे, जितनी देर मर्जी बैठो, एक बार मत्था टेक के बाहर निकल के जितनी देर मर्जी बैठ सकते हैं, कोई ऑब्जेक्शन नहीं होता, कुछ नहीं। अपना पाठ करो, शुक्राना मेरे मालिक सबको ऐसे ही सद्बुद्धि देना, अच्छी जगह पर आया करें लोग, शुक्राना।
ਹਾਂਜੀ, ਕੀ ਨਾਮ ਹੈ ਜੀ?
ਹਰਮਨਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਤੇ ਅੱਜ ਕਿੱਥੇ ਪਹੁੰਚੇ?
ਮੈਂ ਹੁਸ਼ਿਆਰਪੁਰ ਤੋਂ ਆਇਆ ਜੀ, ਸ਼੍ਰੀ ਹਰਿਮੰਦਰ ਸਾਹਿਬ ਪਹੁੰਚਿਆ ਹੋਇਆ।
ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਦਿਹਾੜਾ ਜੀ, ਕੀ ਕਹਿਣਾ?
ਮੈਂ ਇਹ ਕਹਿਣਾ ਚਾਹਾਂਗਾ, ਸ਼੍ਰੀ ਗੁਰੂ ਤੇਗ ਬਹਾਦਰ ਜੀ ਸਭਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਭਨਾਂ ਦੇ ਅੰਗ ਸੰਗ ਸਹਾਈ ਹੋਣ ਗੁਰੂ ਮਹਾਰਾਜ ਜੀ। ਅਤੇ ਜੋ ਸੰਗਤਾਂ ਨਹੀਂ ਆ ਸਕਦੀਆਂ ਸ਼੍ਰੀ ਹਰਿਮੰਦਰ ਸਾਹਿਬ, ਉਹ ਸੰਗਤਾਂ ਆਉਣ, ਗੁਰੂ ਮਹਾਰਾਜ ਦੇ ਨਾਲ ਜੁੜਨ, ਨਿਤਨੇਮ ਕਰਿਆ ਕਰੋ। ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਕਰਨਗੇ, ਸਰਬੱਤ ਦਾ ਹੀ ਭਲਾ ਕਰਨਗੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਇੱਥੇ।
ਅੰਦਰ ਸੰਗਤਾਂ ਦਾ ਉਤਸ਼ਾਹ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ?
ਬਹੁਤ ਵਧੀਆ ਆ, ਸਭ ਸੰਗਤਾਂ ਮੱਥਾ ਟੇਕ ਰਹੀਆਂ ਹਨ, ਦੋ ਦੋ ਤਿੰਨ ਤਿੰਨ ਘੰਟੇ ਵਿੱਚ ਲਾਈਨ ਲੱਗ ਕੇ ਮੱਥਾ ਟੇਕ ਰਹੀਆਂ ਹਨ ਸੰਗਤਾਂ।
ਜੀ, ਰਾਤ ਨੂੰ ਅ, ਆਤਿਸ਼ਬਾਜ਼ੀ ਉਸ ਦਾ ਨਾਮ ਦੇਖੋਗੇ?
ਤੇ ਨਹੀਂ, ਹੁਣ ਅਸੀਂ ਚੱਲ ਜਾਣਾ ਹੈ, ਦੂਰੋਂ ਆਏ ਹੋਏ ਹਾਂ ਜੀ। ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇ, ਸਰਬੱਤ ਦਾ ਹੀ ਭਲਾ ਕਰੇ।